ਜੈ ਮਾਤਾ ਦੀ ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਕਰ ਰਹੇ ਹਾਂ। ਪਹਿਲਾਂ ਤਾਂ ਜੈ ਮਾਤਾ ਦੀ ਲਿਖ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਦਿਖਾਵਾਂਗੇ ਸਾਰੀ ਯਾਤਰਾ ਕਿਵੇਂ ਸ਼ੁਰੂਆਤ ਹੁੰਦੀ ਹੈ ਤੇ ਕਿਸ ਜਗ੍ਹਾ ਤੇ ਜਾ ਕੇ ਦਰਸ਼ਨ ਹੁੰਦੇ ਨੇ। ਤਾਂ ਸਾਕਸ਼ਾਤ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੇ, ਉਹ ਸੱਚਾ ਦਰਬਾਰ ਜਿੱਥੇ ਜਾ ਕੇ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ। ਤਾਂ ਤੁਸੀਂ ਵੀ ਦੋਸਤੋ ਮੰਗ ਲਓ ਮੁਰਾਦਾਂ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੈ ਮਾਤਾ ਦੀ ਲਿਖ ਕੇ। ਤੇ ਅੱਜ ਪੂਰੀ ਯਾਤਰਾ ਦੌਰਾਨ ਤੁਹਾਨੂੰ ਦੱਸਾਂਗੇ ਵੀ ਕਿਹੜੀ ਜਗ੍ਹਾ ਤੋਂ ਕਿਵੇਂ ਕਿਵੇਂ ਜਾਣਾ ਹੁੰਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਯਾਤਰਾ ਜਾਂਦੇ ਤਾਂ ਹੈਗੇ ਨੇ, ਪਰ ਪਹਿਲੀ ਵਾਰ ਜਾਣ ਵਾਲਿਆਂ ਲਈ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਤਾਂ ਪਹਿਲਾਂ ਮਾਤਾ ਦੇ ਦਰਸ਼ਨ ਕਰ ਲਓ। ਇਹ ਉਹ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੀਆਂ ਤਸਵੀਰਾਂ ਨੇ, ਤਾਂ ਆਓ ਕਰਦੇ ਹਾਂ ਦਰਸ਼ਨ।
ਅੱਜ ਪਹੁੰਚੇ ਹਾਂ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ। ਸਾਰਾ ਬਲੌਗ ਦਿਖਾਵਾਂਗੇ, ਜੁੜੇ ਰਹੋ ਬਲੌਗ ਦੇ ਨਾਲ ਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਨਵੀਆਂ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਤੇ ਜੈ ਮਾਤਾ ਦੀ ਲਿਖ ਕੇ ਵੀਡੀਓ ਸ਼ੇਅਰ ਕਰਿਓ ਹਨਾ, ਤੇ ਦਿਖਾਉਂਦੇ ਤੁਹਾਨੂੰ ਕੀ ਗੱਲਬਾਤ ਹੈ।
ਤਾਂ ਦੋਸਤੋ ਸ਼ੁਰੂਆਤ ਕਰਦੇ ਹਾਂ ਇਸ ਵੀਡੀਓ ਦੀ। ਪਹਿਲਾਂ ਤਾਂ ਦਰਸ਼ਨ ਕਰ ਲਓ ਤੁਸੀਂ ਉਸ ਦਰਬਾਰ ਦੇ ਜੋ ਸੱਚਾ ਦਰਬਾਰ ਹਰ ਇੱਕ ਦੀ ਮੁਰਾਦ ਪੂਰੀ ਕਰਦਾ ਹੈ। ਤੇ ਇਸ ਜਗ੍ਹਾ ਤੇ ਜਾਣ ਦੇ ਲਈ ਤੁਹਾਨੂੰ ਪਹਿਲਾਂ ਮਾਂ ਵੈਸ਼ਨੋ ਦੇਵੀ ਕਟਰਾ ਸਟੇਸ਼ਨ ਹੈ, ਉੱਥੋਂ ਉਤਰ ਕੇ ਜਿਹੜਾ ਸਫ਼ਰ ਜਿਹੜਾ ਤੈਅ ਕਰਨਾ ਪੈਂਦਾ ਹੈ, ਉਸ ਜਗ੍ਹਾ ਤੋਂ ਹੀ ਜਿਹੜੀ ਯਾਤਰਾ ਦੀ ਸ਼ੁਰੂਆਤ ਹੋ ਜਾਂਦੀ ਹੈ। ਤਾਂ ਇਹ ਉਹ ਤਸਵੀਰਾਂ ਨੇ ਜੋ ਬਾਬਾ ਭੈਰੋਨਾਥ ਦੇ ਮੰਦਿਰ ਦੇ ਬਾਹਰ ਇੱਕ ਐਲ ਸੀ ਡੀ ਲੱਗੀ ਹੈ, ਜਿੱਥੇ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਲਾਈਵ ਚੱਲਦਾ ਹੈ। ਉਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਾਤਾ ਦੇ ਦਰਬਾਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਕਿਉਂਕਿ ਇਸ ਜਗ੍ਹਾ ਦੇ ਉੱਪਰ ਕੈਮਰਾ ਅਲਾਊਡ ਨਹੀਂ ਹੁੰਦਾ ਤੇ ਕੋਈ ਵੀ ਫੋਟੋ ਜਾਂ ਵੀਡੀਓ ਤੁਸੀਂ ਨਹੀਂ ਬਣਾ ਸਕਦੇ। ਤਾਂ ਇਸ ਜਗ੍ਹਾ ਤੋਂ ਸ਼ੁਰੂਆਤ ਹੁੰਦੀ ਹੈ ਮਾਤਾ ਵੈਸ਼ਨੋ ਦੇਵੀ ਯਾਤਰਾ ਦੀ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਸੋਹਣਾ ਦ੍ਰਿਸ਼ ਹੈ, ਪਹਾੜਾਂ ਦੇ ਵਿੱਚ ਵਸਦੀ ਮਾਤਾ ਵੈਸ਼ਨੋ ਦੇਵੀ ਹਰ ਇੱਕ ਦੀ ਮੁਰਾਦ ਪੂਰੀ ਕਰਦੀ ਆ। ਤਾਂ ਦੇਖ ਸਕਦੇ ਹੋ ਇੱਥੇ ਹੀ ਜਿਹੜਾ ਸਫ਼ਰ ਹੈ ਉਹ ਸ਼ੁਰੂ ਹੋ ਜਾਂਦਾ ਹੈ, ਜਿਸ ਨੇ ਸੋਟੀਆਂ ਲੈ ਕੇ ਜਿਹੜਾ ਸਫ਼ਰ ਕਰਨਾ ਹੁੰਦਾ ਜਾਂ ਬਿਨਾਂ ਸੋਟੀਆਂ ਤੋਂ, ਕਿਉਂਕਿ ਸੋਟੀ ਦੇ ਸਹਾਰੇ ਦੀ ਕਿਤੇ ਨਾ ਕਿਤੇ ਲੋੜ ਵੀ ਪੈਂਦੀ ਹੈ, ਕਿਉਂਕਿ ਚੜ੍ਹਾਈ ਜਿਹੜੀ ਆ ਉਹ ਸਿੱਧੀ ਹੈ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੀ। ਤਾਂ ਤਸਵੀਰਾਂ ਤੁਹਾਨੂੰ ਨੀਚੋਂ ਦਿਖਾ ਰਹੇ ਹਾਂ ਉਹ ਦਰਬਾਰ ਦੀਆਂ, ਕਿਉਂਕਿ ਜਦੋਂ ਵੀ ਜਦੋਂ ਆਪਾਂ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਵੱਡੀ ਦਿੱਕਤ ਆਉਂਦੀ ਹੈ ਉਹ ਰਜਿਸਟ੍ਰੇਸ਼ਨ ਦੀ ਆਉਂਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਟੇਸ਼ਨ ਦੇ ਉੱਪਰ ਹੀ, ਰੇਲਵੇ ਸਟੇਸ਼ਨ ਦੇ ਉੱਪਰ ਵੀ ਜਿਹੜੀ ਹੈ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ। ਆਪਣਾ ਆਧਾਰ ਕਾਰਡ ਦਿਖਾ ਕੇ ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਉਹ ਇਸ ਲਈ ਜ਼ਰੂਰੀ ਹੈ ਕਿਉਂਕਿ ਇਸ ਪੁਆਇੰਟ ਤੇ ਆ ਕੇ ਉਹ ਤੁਹਾਡੀ ਰਜਿਸਟ੍ਰੇਸ਼ਨ, ਤੁਹਾਡਾ ਕਾਰਡ ਜਿਹੜਾ ਉਹ ਚੈੱਕ ਹੋਣਾ ਹੈ। ਤਾਂ ਦੇਖ ਸਕਦੇ ਹੋ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਤੇ ਹਰ ਇੱਕ ਮਾਂ ਤੋਂ ਜਿਹੜਾ ਮੁਰਾਦ ਮੰਗ ਕੇ ਆਉਂਦਾ ਤੇ ਉਹ ਮੁਰਾਦਾਂ ਪੂਰੀਆਂ ਵੀ ਹੁੰਦੀਆਂ। ਇਸ ਸਟਾਰਟਿੰਗ ਪੁਆਇੰਟ ਦੇ ਉੱਪਰ ਜਾਂਦੇ ਸਮੇਂ ਤੁਹਾਡੇ ਜਿਹੜੇ I card ਨੇ ਉਹ ਲੈ ਲਏ ਜਾਣਗੇ, ਕਿਉਂਕਿ ਬਿਨਾਂ I D card ਤੋਂ ਤੁਸੀਂ ਜੇਕਰ ਚਲੇ ਜਾਂਦੇ ਹੋ ਤਾਂ ਜੁਰਮਾਨਾ ਲੱਗਦਾ ਹੈ ਤੇ ਉਹ ਜੁਰਮਾਨਾ ਬਹੁਤ ਜ਼ਿਆਦਾ ਹੁੰਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਯਾਤਰਾ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰੋਂ ਸ਼ੁਰੂ ਹੋ ਜਾਂਦੀ ਹੈ ਤੇ ਮਾਤਾ ਦੇ ਦਰਬਾਰ ਦੇ ਲਈ ਸੰਗਤਾਂ ਜਕਾਰੇ ਲਾਉਂਦੀਆਂ ਹੋਈਆਂ ਉੱਪਰ ਵੱਲ ਨੂੰ ਵਧਦੀਆਂ ਜਾਂਦੀਆਂ ਨੇ। ਤਾਂ ਦੇਖ ਸਕਦੇ ਹੋ ਇੱਥੇ ਦੋ ਤਰੀਕੇ ਦੇ ਨਾਲ, ਤਿੰਨ ਤਰੀਕੇ ਦੇ ਨਾਲ ਜਿਹੜਾ ਤੁਸੀਂ ਸਫ਼ਰ ਕਰ ਸਕਦੇ ਹੋ ਯਾਤਰਾ ਦੇ ਵਿੱਚ।
ਤਾਂ ਇੱਥੇ ਜਿਹੜੇ ਬਜ਼ੁਰਗ ਨੇ ਜਾਂ ਜਿਨ੍ਹਾਂ ਤੋਂ ਇਹ ਚੜ੍ਹਾਈ ਜਿਹੜੀ ਆ ਨਹੀਂ ਚੜ੍ਹੀ ਜਾਂਦੀ, ਉਹਨਾਂ ਦੇ ਲਈ ਖੱਚਰ ਤੇ ਪਾਲਕੀ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਹੈ। ਉਹ ਤੁਸੀਂ ਕੁਝ ਪੈਸੇ ਦੇ ਕੇ, ਜਿਵੇਂ ਹਜ਼ਾਰਾਂ ਜਾਂ ਦੋ ਹਜ਼ਾਰ ਦੋ ਹਜ਼ਾਰ ਰੁਪਏ ਲੈਂਦੇ ਨੇ, ਤਾਂ ਉਹ ਜਿਹੜੀ ਯਾਤਰਾ ਜਿਹੜੀ ਆ ਤੁਹਾਡੀ ਖੱਚਰ ਜਾਂ ਪਾਲਕੀ ਦੇ ਉੱਪਰ ਕਰਵਾ ਦਿੰਦੇ ਨੇ। ਤਾਂ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜੇ ਚੱਲ ਫਿਰ ਨਹੀਂ ਸਕਦੇ ਜਾਂ ਜਿਹੜੇ ਇਹ ਸੋਚਦੇ ਨੇ ਵੀ ਚੜ੍ਹਾਈ ਔਖੀ ਆ, ਤਾਂ ਉਹ ਸ਼ੁਰੂ ਤੋਂ ਹੀ ਜਿਹੜਾ ਖੱਚਰ ਜਾਂ ਪਾਲਕੀ ਕਰ ਲੈਂਦੇ ਨੇ। ਪਰ ਜਿਨ੍ਹਾਂ ਦੇ ਵਿੱਚ ਸ਼ਰਧਾ ਹੁੰਦੀ ਹੈ, ਜਿਹੜੇ ਮਨੋਂ ਇਹ ਸੋਚ ਕੇ ਜਾਂਦੇ ਨੇ ਵੀ ਚੜ੍ਹਾਈ ਜਿਹੜੀ ਆ ਕੋਈ ਔਖੀ ਨਹੀਂ, ਤਾਂ ਉਹ ਪੈਦਲ ਇਸ ਯਾਤਰਾ ਨੂੰ ਸੰਪੂਰਨ ਕਰਦੇ ਨੇ। ਤਾਂ ਦੇਖ ਸਕਦੇ ਹੋ ਕਿੰਨਾ ਰਸਤਾ ਜਿਹੜਾ ਤੁਹਾਡੇ ਸਾਹਮਣੇ ਹੈ ਵੀ ਕਿਸ ਤਰੀਕੇ ਦੇ ਨਾਲ ਇਹ ਸਫ਼ਰ ਜਿਹੜਾ ਲੋਕ ਯਾਤਰਾ ਕਰਕੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਪਹੁੰਚਦੇ ਨੇ। ਰਸਤੇ ਦੇ ਵਿੱਚ ਇਹ ਫੋਟੋਆਂ ਖਿਚਵਾਉਣ ਦੇ ਲਈ ਪੁਆਇੰਟ ਬਣੇ ਹੋਏ ਨੇ, ਜਿੱਥੇ ਬਹੁਤ ਸਾਰੇ ਲੋਕ ਫੋਟੋਆਂ ਖਿਚਵਾਉਂਦੇ ਨੇ। ਤੇ ਆਹ ਦੇਖੋ ਤੁਸੀਂ ਸੁੰਦਰ ਵਾਦੀਆਂ, ਪਹਾੜ, ਜਿੱਥੋਂ ਇਹ ਨਜ਼ਾਰਾ ਜਿਹੜਾ ਬੜਾ ਅਲੌਕਿਕ ਨਜ਼ਰ ਆਉਂਦਾ। ਤੇ ਇਹ ਰਸਤਾ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਰਸਤਾ ਜਿਹੜਾ ਯਾਤਰਾ ਦੇ ਦੌਰਾਨ ਤੁਹਾਨੂੰ ਨਜ਼ਰ ਆਊਗਾ। ਤੇ ਇਹ ਰਸਤੇ ਦੇ ਵਿੱਚ ਜਿਹੜੇ ਮੰਦਿਰ ਨੇ ਵੱਖੋ ਵੱਖਰੇ ਉਹ ਨਜ਼ਰ ਆਉਂਦੇ ਨੇ, ਜਿੱਥੇ ਲੋਕ ਮੱਥਾ ਟੇਕਦੇ ਨੇ, ਜਿੱਥੇ ਮੁਰਾਦਾਂ ਮੰਗਦੇ ਨੇ। ਮਾਂ ਵੈਸ਼ਨੋ ਦੇਵੀ ਦਰਬਾਰ ਦੇ ਵਿੱਚ ਹਰ ਇੱਕ ਦੀ ਮੁਰਾਦ ਪੂਰੀ ਹੁੰਦੀ ਆ ਦੋਸਤੋ। ਪਹਾੜਾਂ ਦੇ ਵਿੱਚ ਵਸਦੀ ਮਾਂ ਵੈਸ਼ਨੋ ਦੇਵੀ ਹਰ ਇੱਕ ਦੀ ਮੁਰਾਦ ਸੁਣਦੀ ਹੈ ਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਵੀ ਕਰਦੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀਆਂ ਸੁੰਦਰ ਵਾਦੀਆਂ ਦੇ ਵਿੱਚ ਵਸਦੀ ਮਾਂ ਵੈਸ਼ਨੋ ਦੇਵੀ ਆਪਣੇ ਭਗਤਾਂ ਨੂੰ ਸ਼ਕਤੀ ਵੀ ਦਿੰਦੀ ਹੈ ਉੱਥੋਂ ਤੱਕ ਪਹੁੰਚਣ ਦੀ, ਕਿਉਂਕਿ ਜਿਹੜੇ ਵੀ ਯਾਤਰੀ ਸ਼ਰਧਾਲੂ ਜਿਹੜੇ ਆ ਯਾਤਰਾ ਕਰਦੇ ਨੇ, ਉਹਨਾਂ ਦੇ ਵਿੱਚ ਵੱਖਰੀ ਸ਼ਕਤੀ ਹੁੰਦੀ ਹੈ ਉਹ ਚੜ੍ਹਾਈ ਚੜ੍ਹਨ ਦੀ, ਤੇ ਸਾਰੇ ਜੈਕਾਰੇ ਲਾਉਂਦੇ ਹੋਏ ਮਾਂ ਵੈਸ਼ਨੋ ਦੇਵੀ ਦੇ ਉੱਪਰ ਮੰਦਿਰ ਵੱਲ ਨੂੰ ਜਿਹੜੇ ਪਹੁੰਚ ਕਰਦੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰਾ ਸ਼ਹਿਰ ਜਿਹੜਾ ਕਟਰਾ ਜਿਹੜਾ ਨਜ਼ਰ ਆਉਂਦਾ ਉੱਪਰੋਂ ਪਹਾੜਾਂ ਤੋਂ, ਤੇ ਆਹ ਮੰਦਿਰ ਦੀਆਂ ਤਸਵੀਰਾਂ ਨੇ। ਜਦੋਂ ਮੰਦਿਰ ਵੱਲ ਧਿਆਨ ਜਾਂਦਾ ਤਾਂ ਹਰ ਇੱਕ ਦਾ ਧਿਆਨ ਟਿਕ ਜਾਂਦਾ ਹੈ। ਤਾਂ ਦੇਖ ਸਕਦੇ ਹੋ ਪੂਰਾ ਸ਼ਹਿਰ ਇਸ ਪਹਾੜੀ ਤੋਂ ਨਜ਼ਰ ਆਉਂਦਾ ਹੈ, ਜਿੱਥੋਂ ਤੁਹਾਡੀ ਯਾਤਰਾ ਜਿਹੜੀ ਹੈ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਲਈ ਸ਼ੁਰੂ ਹੁੰਦੀ ਹੈ। ਤਾਂ ਦੇਖ ਸਕਦੇ ਹੋ ਅੱਧਾ ਰਾਸਤਾ ਜਦੋਂ ਪੂਰਾ ਹੁੰਦਾ ਤਾਂ ਅਰਧ ਕੁਆਰੀ ਤੇ ਜਾ ਕੇ ਅੱਧਾ ਰਸਤਾ ਹੋ ਜਾਂਦਾ। ਤੇ ਰਸਤੇ ਦੇ ਵਿੱਚ ਕਿਵੇਂ ਢੋਲ ਢਮੱਕੇ ਵੱਜਦੇ ਆ ਉਹ ਸੁਣੋ। ਤਾਂ ਤੁਸੀਂ ਵੀ ਦੇਖਿਆ ਦੋਸਤੋ, ਮਾਤਾ ਦੇ ਦਰਬਾਰ ਦੇ ਇਸ ਦਰਬਾਰ ਦੇ ਦਰਸ਼ਨ ਕਰ ਲਓ, ਕਿਉਂਕਿ ਅਲੌਕਿਕ ਜੀਆਂ ਤਸਵੀਰਾਂ ਹੁੰਦੀਆਂ ਨੇ। ਜਦੋਂ ਮਾਤਾ ਦੇ ਦਰਬਾਰ ਦੇ ਦਰਸ਼ਨ ਹੁੰਦੇ ਨੇ ਤਾਂ ਹਰ ਇੱਕ ਦੇ ਭਾਗ ਖੁੱਲ੍ਹ ਜਾਂਦੇ ਨੇ। ਮਾਂ ਵੈਸ਼ਨੋ ਦੇਵੀ ਹਰ ਇੱਕ ਦੀ ਮੁਰਾਦ ਸੁਣਦੀ ਹੈ, ਵਿਗੜੇ ਕੰਮ ਬਣਾਉਂਦੀ ਹੈ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਦੋਸਤੋ, ਤੇ ਜਿਨ੍ਹਾਂ ਜਿਨ੍ਹਾਂ ਨੇ ਮਾਤਾ ਦੇ ਦਰਬਾਰ ਦੇ ਦਰਸ਼ਨ ਕੀਤੇ ਨੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਉਸ ਜਗ੍ਹਾ ਦੀ ਸੁਵਿਧਾ ਦੇ ਵਿੱਚ ਕੋਈ ਦਿੱਕਤ ਆਈ ਜਾਂ ਨਹੀਂ, ਤੇ ਕਿਹੜੀ ਕਿਹੜੀ ਸੁਵਿਧਾ ਤੁਹਾਨੂੰ ਉਸ ਜਗ੍ਹਾ ਤੇ ਵਧੀਆ ਲੱਗਦੀ ਆ। ਤਾਂ ਇੱਥੇ ਆਰਤੀ ਦੇ ਲਈ ਵੀ ਤੁਹਾਨੂੰ ਵੀ ਆਈ ਪੀ ਆਰਤੀ ਦੇ ਲਈ ਬੁਕਿੰਗ ਜਿਹੜੀ ਹੈ ਉਹ ਪਹਿਲਾਂ ਤੋਂ ਕਰਵਾਉਣੀ ਪੈਂਦੀ ਹੈ। ਤਾਂ ਦੇਖ ਸਕਦੇ ਹੋ ਕਿੰਨੇ ਲੋਕਾਂ ਦਾ ਹਜੂਮ ਜਿਹੜਾ, ਗਿਣਤੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ ਦਰਸ਼ਨ ਦੇ ਲਈ, ਮਾਤਾ ਤੋਂ ਮੁਰਾਦਾਂ ਮੰਗਣ ਦੇ ਲਈ। ਹਰ ਇੱਕ ਦੀ ਮੁਰਾਦ ਕਰਦੀ ਹੈ ਮਾਂ ਵੈਸ਼ਨੋ ਦੇਵੀ ਪੂਰੀ। ਤਾਂ ਦੇਖ ਸਕਦੇ ਹੋ ਜਾਂਦੇ ਹੋਏ ਇਹ ਆਈਡੀ ਕਾਰਡ ਜਮ੍ਹਾਂ ਕਰਵਾਉਣੇ ਪੈਂਦੇ ਆ। ਪਾਣੀ ਦੇ ਲਈ ਹਰ ਜਗ੍ਹਾ ਤੁਹਾਨੂੰ ਪ੍ਰਬੰਧ ਮਿਲ ਜਾਣਾ, ਕਿਉਂਕਿ ਜਗ੍ਹਾ ਜਗ੍ਹਾ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ।